ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਗੋਪੀ ਨਾਲ ਪਹੁੰਚ ਚੁੱਕੇ ਹਾਂ ਜੀ। ਕੈਮਰਾ ਘੁਮਾ ਰੋ, ਵੇਖੋ ਅੱਜ ਵੀ ਅੱਠ ਨੌ ਦੇ ਲਗਭਗ ਪਸ਼ੂ ਹੈਗੇ ਆ ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਠੀਕ ਠਾਕ ਜੀ, ਵਧੀਆ ਵਧੀਆ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਜੀ? ਆਹ ਵਿਆਹ ਵੀ ਵੇਖਿਆ ਲੱਗਦਾ ਨਾ।
ਹਾਂਜੀ, ਵਿਆਹ ਵੇਖਣ ਗਏ ਹੁਣੇ ਜੀ, ਆਏ ਹੀ ਆ। ਤਾਈਓ ਤੁਹਾਨੂੰ ਘੰਟਾ ਖੰਡ ਲੇਟ ਕੀਤਾ, ਮੈਂ ਚੱਲ ਲੇਟ ਕਰ ਲਈ ਘੜੀ, ਤੇ ਮੈਂ ਤਾਈਓ ਕਿਹਾ ਮੈਂ ਚੱਲ ਦਸ ਮਿੰਟ ਲੇਟ ਹੋ ਜਾਣਗੇ ਤੇ ਇੰਨੇ ਦਾ ਚੱਲ ਕੰਮ ਚੱਲ ਜੂਗਾ।
ਚਲੋ ਕੋਈ ਗੱਲ ਨਹੀਂ, ਕੋਈ ਨਹੀਂ। ਹੋਰ ਅੱਜ ਫਿਰ? ਹਾਂ ਹਾਂ ਕੋਈ ਗੱਲ ਨਹੀਂ। ਕਿੰਨੇ ਆ ਜੀ ਫਿਰ?
ਹਾਏ ਆ ਗਈਆਂ ਸੱਤ ਅੱਠ ਮੱਝਾਂ ਅੱਜ।
ਚਲੋ ਕਰੀ ਸ਼ੁਰੂ ਫਿਰ।
ਹਾਂਜੀ ਹਾਂਜੀ ਕਰੋ।
ਆ ਜਾਓ ਆ ਜਾਓ, ਲਿਆਓ ਲਿਆਓ ਫੜਾ ਜੋਤੀ ਆ ਜਾਂਦੀ।
ਹਾਂਜੀ,
ਹਾਂਜੀ,
ਇਹ ਦੂਜੇ ਸੂਏ ਝੋਟੀ ਰਾਤ ਦੀ ਸੂਈ, ਰਾਤ ਦੀ ਰਾਤ ਹੀ ਸੂਈ ਹੈ।
ਅੱਛਾ ਰਾਤ ਹੀ ਸੂਈ ਹੈ ਜੀ। ਲਓ ਜੀ, ਦੂਜਾ ਸੂਆ ਝੋਟੀ ਰਾਤ ਹੀ ਸੂਈ ਆ।
ਹਾਂਜੀ, ਝੋਟੀ ਬਹੁਤ ਵੱਡੀ ਆ, ਰਾਤ ਦੀ ਝੋਟੀ, ਝੋਟੀ ਬਹੁਤ ਵੱਡੀ ਆ, ਦੁੱਧ ਵਾਲੀ ਆ।
ਆ ਕਰੋ ਚੈੱਕ ਬਾਜੀ, ਕਿੰਨੇ ਦੁੱਧ ਕਰ ਜੂਗੀ ਜੀ ਇਹ?
ਦੁੱਧ ਝੋਟੀ ਪੰਦਰਾਂ ਸੋਲਾਂ ਕਿਲੋ ਪਾ ਦੂਗੀ।
ਪੰਦਰਾਂ ਸੋਲਾਂ ਕਿਲੋ ਹੈ। ਆ ਜਾਓ ਜੀ ਆ ਜਾਓ।
ਹਾਂ, ਚਵਾਈ ਚੂਈ ਬੜੀ ਚੰਗੀ ਆ, ਵੱਡੀ ਆ ਝੋਟੀ, ਬਹੁਤ ਚੰਗੀ ਝੋਟੀ, ਕੋਈ ਗੱਲਾਂ ਨਹੀਂ ਤੇ
ਚਵਾ ਪਸਮਾ ਐ ਵਧੀਆ। ਲਿਆਓ ਜੀ ਲਿਆਓ।
ਝੋਟੀ ਬਹੁਤ ਚੰਗੀ ਆ।
ਆ ਵੇਖੋ ਬੱਚਾ ਮਰ ਗਈ ਆ ਗਿਆ ਜੀ।
ਉਹਦਾ ਬੱਚਾ ਵੀ ਗਾੜੀ ਕੈਮਰਾ ਹੈ। ਹਾਂਜੀ,
ਹੈ ਬਾਜੀ, ਬੱਚਾ ਕੀ ਆ ਗਿਆ ਮਗਰ?
ਬੱਚਾ ਮਗਰ ਕੱਟੀ ਕੱਟਾ ਕੱਟੀ ਆ ਕੱਟੀ।
ਕੱਟੀ ਮਗਰ ਆ ਗਈ ਜੀ। ਲਓ ਜੀ ਕਰੋ ਚੈੱਕ ਕਰਾਂ ਦੇ। ਹਾਂਜੀ ਬਾਜੀ।
ਝੋਟੀ ਤੇ ਬਾਹਲੀ ਚੰਗੀ ਆ ਝੋਟੀ ਤੇ।
ਹੂੰ
ਹੁਣ ਜੇ ਪਹਿਲੇ ਵਾਰ ਫਿਰ ਆਪਾਂ ਡੇਢ ਦੀ ਵੇਚਦੇ, ਆਪਾਂ ਜਾਇਜ਼ ਦੇ ਦਈਏ, ਸਵਾ ਦੀ ਦੇ ਦਈਏ, ਹੋਰ ਜਾਇਜ਼ ਕਰ ਦਈਏ, ਚੱਲ ਇੱਕ ਪੰਦਰਾਂ ਦੀ ਦੇ ਦਾਂਗੇ, ਠੀਕ ਆ।
ਹੂੰ ਕਰ ਦੋ ਮਾਨ ਜਿੰਨਾ ਕਰਦਾ ਹੋਰ। ਚਲੋ ਇੱਕ ਬੰਦਾ ਜਾਣ ਦੋ, ਬਸ ਠੀਕ ਹੈ।
ਹਾਂ, ਇਹ ਮੱਝ ਵੀਹ ਕਿਲੋ ਵਾਲੀ ਆ, ਮੱਝ ਬੜੀ ਚੰਗੀ, ਸੋਲਾਂ ਕਿਲੋ ਹੁਣ ਵੀ ਕੰਡਾ ਕਰਦੀ ਆ, ਜਿਹੜਾ ਮਰਜ਼ੀ ਕੰਡਾ ਕਰਕੇ ਖੜੇ।
ਤੇ ਆ ਅੱਛਾ ਲੋ ਜੀ, ਬਹੁਤ ਵੱਡੀ ਮੈਂ ਵਾਂ, ਪਿਓਰ ਨੀਲੀ ਦੀ,
ਸੋਲਾਂ ਕਿਲੋ ਪਿਓਰ ਨੀਲੀ ਦੀ ਮਹੀਂ ਆ, ਪਿਓਰ ਨੀਲੀ ਦੀ, ਬੱਚਾ ਵੀ ਨੀਲੀ ਦਾ ਕੱਟਾ ਦਿੱਤਾ ਨੇ, ਨੀਲੀ ਦੀ ਆ, ਪਿਓਰ ਨੀਲੀ ਦੀ ਮੈਂ ਵਾਂ।
ਕੱਟਾ ਹੀ ਆ ਗਿਆ ਨਾ। ਆ ਚੈੱਕ ਕਰੋ ਇੱਕ ਵਾਰ।
ਸੋਲਾਂ ਕਿਲੋ ਮੈਂ ਕੋਲ ਕੰਡਾ ਆਪਾਂ ਕਰਕੇ ਕੋਈ ਜਿਹੜਾ ਮਰਜ਼ੀ ਵੀਰ ਭਰਾ ਚੋ ਕੇ ਖੜੇ, ਦੋ ਡੰਗ ਚੋਵੇ, ਤਿੰਨ ਚੋਵੇ, ਸੋਲਾਂ ਕਿਲੋ ਮੈਂ ਕੋਈ ਕੰਡੇ ਵਾਲਾ ਦੁੱਧ ਹੋਣੇਗਾ, ਮੌਕੇ ਤੇ ਚੋ ਕੇ ਖੜੇ ਜਿਹੜਾ ਮਰਜ਼ੀ।
ਠੀਕ ਆ। ਹਾਂ ਮੈਂ ਹੀ ਬੜੀ ਪਲੀ ਪਈ ਹਨਾ ਬਾਈ ਜੀ।
ਨਹੀਂ ਉਹ ਸਾਂਭੀ ਬੜੀ ਹੈ, ਚਾਰ ਦੀ ਪਲੀ ਹੈ, ਦੁੱਧ ਖੁਰਾਕ ਬੜੀ ਮੈਂ ਨੂੰ ਪਈ ਆ, ਖੁਰਾਕ ਦੀ ਬੜੀ ਆ, ਬੜੇ ਦੁੱਧ ਵਾਲੀ ਮਹੀਂ ਆ, ਸਾਰੇ ਕੰਮਾਂ 'ਚ ਪੂਰੀ ਹੈ ਮਹੀਂ, ਬਹੁਤ ਚੰਗੀ।
ਹੂੰ ਇਹ ਡੇ ਇਹ ਵੀ ਡੇਰੇ ਡੂਰੇ ਵਾਲੇ ਲੱਗਦੇ ਆ, ਡੇਰੇ ਤੋਂ ਨਹੀਂ ਆਏ ਕਿਤੇ?
ਮੈਂ ਕੁਆਲਿਟੀ ਕੁਆਲਿਟੀ ਬੂਥੀ ਵਾਲਾ ਜਰਸੀ ਵਾਲੀ ਆ। ਹਾਂਜੀ, ਡੇਰੇ ਚੋਂ ਲਿਆਂਦੀ ਆ।
ਆ ਵੇਖਿਆ,
ਹਾਂਜੀ, ਬੂਥੀ ਇਹਦੀ ਜਲਸੀਆਂ ਵਾਲੀ ਆ, ਦੁੱਧ ਵਾਲੀ ਮਹੀਂ ਆ, ਦੁੱਧ ਤੇ ਕੰਡੇ ਤੇ ਚੜੀ ਸੋਲਾਂ ਕਿਲੋ ਹੁਣ ਮੈਂ ਸੌਖਾ ਦੁੱਧ ਹੈਗਾ।
ਠੀਕ ਆ।
ਹਾਂ, ਮੈਂ ਬਹੁਤ ਚੰਗੀ ਆ, ਬੂਥੀ ਵੇਖ ਲਾ ਕੱਡੀ ਸੋਹਣੀ ਸਾਣੀ ਆ, ਭੈਣ ਜੋ ਜਰਸੀ ਵਾਲੀ ਬੂਥੀ ਆ ਮੈਂ ਦੀ ਹੈ।
ਬੋਲੋ ਜੀ। ਬੂਥੀ ਦਾ ਪਿਓਰ ਨੀਲੀ ਜੀ ਆ ਗਈ ਸਮਝ ਲਓ।
ਬੱਚਾ ਬੜਾ ਟੌਪ ਦਾ, ਪਿਓਰ ਨੀਲੀ ਦਾ।
ਹਾਂਜੀ।
ਮਹੀਂ ਤੇ ਜੇ ਉਦਾਂ ਲਾਈਏ ਤਾਂ ਫਿਰ ਦੋ ਦੀ ਆ, ਪਰ ਆਪਾਂ ਜਾਇਜ਼ ਕਰਕੇ ਮੈਂ ਇੱਕੇ ਦੇ ਵਾਰੀਆਂ ਲਾਉਣੀਆਂ ਹਨਾ, ਡੇਢ ਦੀ ਮੈਂ ਦੇ ਦਾਂਗੇ, ਠੀਕ ਆ।
ਹੂੰ ਜੈ ਜੀ। ਹਾਂ ਚਲੋ ਠੀਕ ਹੈ, ਜਾਣ ਦਿਓ।
ਹਾਂਜੀ ਹਾਂਜੀ, ਇਹ ਝੋਟੀ ਦੂਜੇ ਸੂਏ ਸੂਈ ਆ, ਦੁੱਧ ਇੱਕੋ ਵੀ ਹੁਣ ਕੋਈ ਮੌਕੇ ਤੇ ਗਿਆਰਾਂ ਕਿਲੋ ਝੋਟੀ ਹੋਊਗਾ।
ਤੇ ਆਹ ਬਾਈ ਜੀ ਇਹਨੂੰ ਇਹ ਥਣ ਕਿਹੜਾ ਲੱਗਾ ਫਿਰ ਇਹਨੂੰ?
ਥਣ ਚਵਾਈ ਕਿਤੇ ਮੋਟਰ ਵਾਲੀ, ਚਵਾਈ ਤੇ ਬਾਹਲੀ ਪੋਲੀ ਆ, ਚਵਾਈ ਇਦਾਂ ਦੀ ਆ, ਕੋਈ ਗੱਲਾਂ ਨਹੀਂ ਤੇ।
ਅੱਛਾ ਹੂੰ ਆ ਜਾਓ ਜੀ, ਆ ਜਾਓ, ਆ ਜਾਓ।
ਦੂਜੇ ਸੂਏ ਝੋਟੀ ਚੋਈ ਦਿੱਤੀ, ਅੱਗੇ ਵੀ ਚੋਈ ਪਿਛਲੇ ਸੂਏ ਵੀ, ਬਟ ਦੁੱਧ ਵਾਲੀ ਝੋਟੀ ਆ।
ਠੀਕ ਆ, ਦੁੱਧ ਵਾਲੀ ਆ।
ਹਾਂਜੀ ਹਾਂਜੀ, ਦੁੱਧ ਇੱਕ ਹੁਣ ਵੀ ਦਸਾਂ ਤੋਂ ਬਾਅਦ ਹੀ ਆ, ਗਿਆਰਾਂ ਕਿਲੋ ਅਜੇ ਸੂਈ ਨੂੰ ਸਾਰੀ, ਅੱਜ ਚੌਥਾ ਦਿਨ ਆ ਪੰਜਵਾਂ।
ਲਓ ਜੀ ਫਿਰ ਤੇ ਇਹਦਾ ਮੁੱਲ ਬਾਈ ਜੀ ਫਿਰ?
ਇਹ ਵੀ ਕੱਟੀ ਉਧਰ ਤੇ ਬਾਹਲੇ ਰੁਪਈਏ ਦੀ ਉਹ ਕਹਿ ਦਈਏ, ਇੱਕ ਦਸ ਦੀ ਦੇ ਦਈਏ, ਠੀਕ ਆ, ਹਜ਼ਾਰ ਛੋਟ ਕਰ ਦਾਂਗੇ ਵਿੱਚੋਂ।
ਹਾਂਜੀ, ਇੱਕ ਲੱਖ ਦਸ ਹਜ਼ਾਰ। ਕਿੰਨਾ ਮਾਨਦਾ?
ਹੈਂ, ਠੀਕ ਆ, ਹਜ਼ਾਰ ਛੋਟ ਕਰ ਦਾਂਗੇ।
ਚਲੋ ਬੰਦੇ ਫਿਰ ਵੇਲ ਬੰਦੇ ਫਿਰ ਤੰਗ ਕਰਦੇ ਤੁਹਾਨੂੰ, ਵੇਲ ਜਾਣਾ ਮਿਲਾਂ ਤੁਹਾਡਾ ਉਧਰ ਵਸਣਾ, ਉਧਰ ਜਾਣਾ ਪਿਆ।
ਹਾਂਜੀ, ਆਹ ਮੱਝ ਨੀਲੀ ਦੀ ਆ, ਲੰਡੀ ਹੈ, ਕਰਦੇ ਛੇੜਦੇ ਆ ਕਿ ਸ਼ੈਤਾਨ ਬੜੇ ਆ ਇਹ। ਇਹ ਵੀ ਨੀਲੀ ਦੀ ਆ ਤੇ ਹੈ ਮੈਂ ਲੰਡੀ ਆ, ਹੈ ਮੈਂ ਥੋੜੀ ਪੂਛ ਤੋਂ ਲੰਡੀ ਰਹਿ ਗਈ ਆ, ਮੈਂ ਬੜੇ ਦੁੱਧ ਵਾਲੀ ਆ।
ਹਾਂਜੀ, ਹੁਣ ਕਿੰਨਾ?
ਇੱਕੋ ਹੁਣ ਦਸ ਕਿਲੋ ਹੋਊਗਾ ਹੁਣ ਮੌਕੇ ਤੇ ਜਿਹੜਾ।
ਦਸ। ਲਓ ਜੀ, ਦਸ ਕਿਲੋ।
ਹਾਂ, ਸੂਈ ਸਾਰੀ ਚੌਂ ਬੰਨਿਆਂ ਨਾਲ ਦੀ, ਚੌਥਾ ਦਿਨ ਅੱਜ ਇਹਨੂੰ, ਪਰ ਦੁੱਧ ਨੂੰ ਬਹੁਤ ਚੰਗੀ ਨਿਕਲੀ ਆ, ਹੈ ਦੁੱਧ ਵਾਲੀ ਆ।
ਅੱਛਾ, ਲੈ ਵਿਖਾਓ ਜੀ ਕਰਾਂ ਮੂੰਹ ਮਾ ਆ ਵਿਖਾਓ।
ਲੰਮੀ ਲੈ ਜਾ, ਆ ਚੁੰਨੀ ਸਾਰੀ ਥੱਲੇ ਲਮਕਦੀ ਫਿਰਦੀ ਆ।
ਬਸ ਠੀਕ,
ਚੱਲ ਲੈ ਜਾ, ਸਿੱਧੀ ਲੈ ਜਾ, ਮਾੜੀ ਤੋਰ ਤੇ
ਕੋਈ ਨਹੀਂ ਕੋਈ ਨਹੀਂ,
ਲੰਮੀ ਲੈ ਜਾ।
ਠੀਕ ਆ।
ਉਹਦੇ ਵੋਟਾਂ ਦੀ ਕਿਹੜੇ ਕੰਮ ਹੁੰਦੇ, ਵੋਟ ਏਦਾਂ ਹੀ ਕਰਦੇ ਤੇ ਆ।
ਆ ਜਾਓ ਆ ਜਾਓ, ਲਿਆਓ ਲਿਆਓ।
ਓਏ ਹੈਂ, ਲੈ ਜਾ ਤੋਰ ਤੇ, ਚੁੰਨੀ ਖੁੱਲ ਗਈ ਬਾਗਿਆ ਤੇਰੀ।
ਹਾਂਜੀ ਹਾਂਜੀ, ਬਿਲਕੁਲ। ਇਹਦਾ ਬਾਜੀ ਮੁੱਲ ਫਿਰ?
ਇਹਦਾ ਇਹਦਾ ਜਾਇਜ਼ ਹੀ ਪਾ ਲੈਣਾ ਆਪਾਂ, ਅੱਸੀ ਦੀ ਪਾ ਦਈਏ, ਹੋਰ ਪਾ ਦਈਏ, ਚੱ ਪਝੱਤਰ ਦੀ, ਠੀਕ ਆ।
ਹੂੰ, ਹੋਰ ਜਾਣ ਦਿਓ। ਚਲੋ
ਤਾਂ ਦੁੱਧ ਵਾਲੀ ਆ, ਦੁੱਧ ਦੁੱਧ ਦਸ ਹਜ਼ਾਰ ਕਿਲੋ ਹੁਣ ਵੀ ਮੌਕੇ ਜਿਹੜਾ ਮਰਜ਼ੀ ਚੋ ਕੇ ਲੈ ਜੇ, ਕੋਈ ਚੱਕਰ ਨਹੀਂ ਇਹਦਾ।
ਚਲੋ, ਠੀਕ ਠੀਕ ਆ, ਠੀਕ ਆ।
ਦੁੱਧ ਵਾਲੀ ਆ, ਬਾਹਲੀ ਖਰੀ ਹੈ ਵੀ ਦੁੱਧ ਵਾਲੀ।
ਤੇ ਆਹ ਬਾਈ ਜੀ ਫਿਰ
ਉਹ ਚੁੰਨੀ ਬੰਨ ਹੈ।
ਆਹਾ ਇਹ ਵੀ ਤਾਂ ਅੱਛਾ ਤਾਜੀ ਸੂਈ ਆ।
ਇਹ ਵੀ ਤਾਜ਼ੀ ਸੂਈ ਆ, ਇਹ ਵੀ ਹਫਤੇ ਤੋਂ ਅੰਦਰ ਅੰਦਰ ਹੀ ਸੂਈ ਆ। ਹਾਂਜੀ, ਇਹ ਕੋਲ ਵੀ ਕੋਈ ਨੌ ਦਸ ਕਿਲੋ ਹੋਊਗਾ ਹੁਣ ਮੌਕੇ ਤੇ, ਨੌ ਦਸ ਕਿਲੋ ਤਿਆਰ ਹੁਣ ਮੌਕੇ ਤੇ, ਹਫਤੇ ਦੇ ਨੇੜੇ ਵੀ ਸੂਈ ਹੈ ਝੋਟੀ।
ਲਓ ਜੀ, ਨੌ ਦਸ ਕਿਲੋ ਬੋਲ ਲਾ ਲਓ, ਦੁੱਧ ਲਓ ਇੰਨਾ ਕਹੋ ਹਨਾ। ਠੀਕ ਆ,
ਇਹ ਵੀ ਝੋਟੀ ਬਹੁਤ ਚੰਗੀ ਆ। ਸਿੱਧੀ ਬਾਗਿਆ ਤੋਰੇ ਨੂੰ
ਬਸ ਠੀਕ ਆ,
ਐ ਲੈ ਜਾ, ਲੰਮੀ ਲੈ ਜਾ,
ਮਾਲ ਜੀ,
ਲੈ ਜਾ ਲੰਮੀ, ਸਿੱਧੀ ਲੈ ਜਾ, ਕੋਈ ਢਿੱਲੀ ਕਰਕੇ ਸਾਰਾ। ਝੋਟੀ ਵੀ ਬੜੀ ਚੰਗੀ ਦੁੱਧ ਵਾਲੀ ਆ।
ਠੀਕ ਆ। ਹਾਂਜੀ ਹਾਂਜੀ,
ਹਾਂ, ਝੋਟੀ ਬਹੁਤ ਖਰੀ ਹੈ ਵੀ, ਚੋਣ ਚੂਣ ਝੋਟੀ ਕੋ ਨੌ ਕਿਲੋ ਹੁਣ ਵੀ ਮੌਕੇ ਤੇ ਪੱਕਾ ਦੁੱਧ ਹੋਊਗਾ।
ਇਹਦਾ ਬਾਜੀ ਮੁੱਲ?
ਹਾਂਜੀ, ਇਹਦਾ ਵੀ ਜਾਇਜ਼ ਹੀ ਆ, ਲੱਖ ਦੀ ਪਾ ਦਈਏ,
ਹਾਂਜੀ, ਹੋਰ ਜਾਣ ਦਿਓ।
ਹੋ ਜਾਂਦੀ ਹੈ ਜਾਇਜ਼, ਚਾ ਪਚਾਨਵੇਂ ਦੀ ਦੇ ਦਾਂਗੇ, ਠੀਕ ਆ।
ਚਲੋ ਠੀਕ ਆ, ਜਾਣ ਦਿਓ, ਬਸ ਠੀਕ।
ਹਾਂ, ਤਾਜ਼ੀ ਸੂਈ ਆ, ਦੁੱਧ ਵਾਲੀ ਆ, ਝੋਟੀ ਇਹ ਵੀ ਚੰਗੀ ਆ।
ਤੇ ਆਹ ਬਾਜੀ ਫਿਰ?
ਹਾਂਜੀ, ਇਹ ਤਿਆਰ ਹੀ ਆ, ਬਸ ਸੂਣ ਡਈ ਆ, ਅੱਜ ਸੂਬੂਗੀ, ਤਿਆਰ ਹੀ ਆ ਮਾਝੇ, ਬਸ ਸੂਣ ਡਈ ਆ ਸਿੰਘ।
ਐਸੇ ਤਿਆਰੀ ਹੈ। ਲਓ ਜੀ, ਗੱਬਨ ਝੋਟੀ ਆ।
ਹਾਂ, ਸੂਆ ਤੀਜਾ ਹੋਊਗਾ, ਮੈਂ ਤਾਂ ਤੀਜਾ ਸੂਆ ਹੈਗਾ ਵਾ।
ਸੂਆ ਬਾਜੀ ਕਿੰਨਾ ਹੋਊਗੀ? ਤੀਜਾ ਕਹੂਗਾ ਸੂਆ ਹਨਾ।
ਹਾਂ ਹਾਂ, ਤੀਜਾ ਸੂਆ ਹੈਗਾ ਹੈ, ਸੂਣ ਡਈ ਆ, ਅੱਜ ਸੂ ਪਊਗੀ, ਘੰਟੇ ਦੋ ਘੰਟੇ ਪੱਕੇ ਭਾਵੇਂ ਸੂਪੇ ਸੂ ਬਣੀ ਆ।
ਹੈ ਦੁੱਧ ਵਾਲੀ ਆ, ਚੰਗੇ ਲੈ ਲੈ ਲੇਵੇ ਲੂਵੇ ਵਾਲੀ ਮੈਂ ਬਿਲਕੁਲ। ਕਮਾਲ ਹੈ ਜੀ।
ਮੁਹਾਲਾ ਵਗ ਇਹ ਜਿਹੜਾ ਲਾਜੂ ਜਿਆਦੀ ਚੰਗੀ ਆ, ਬਹੁਤ ਸਾਂਭੀ ਦੁੱਧ ਆ, ਤੇ ਮੈਂ ਦੁੱਧ ਵਾਲੀ ਦੁੱਧ ਬਾਰਾਂ ਤੇਰਾਂ ਕਿਲੋ ਐਵੇਂ ਪਾ ਦੂ।
ਆ ਜਵਾਨੀ ਝੋਟੀ ਆ ਜਿਹਨੂੰ ਕੀ ਹੋਇਆ ਜੀ।
ਆ ਜਵਾਨੀ ਜਾ, ਇਹ ਕਿਹੜੀ ਉਦਾਂ ਵਾ, ਦੁੱਧ ਵਾਲੀ ਆ, ਦੁੱਧ ਵੀ ਬਾਰਾਂ ਤੇਰਾਂ ਕਿਲੋ ਹੁਣ ਪਾ ਦੂਗੀ, ਜਿੰਨੀ ਬਹੁਤ ਸਾਂਭੀ ਸੁੰਭੀ ਦੁੱਧ ਨੂੰ ਬਹੁਤ ਖਰੀ।
ਹਾਂਜੀ, ਇਹਦਾ ਬਾਜੀ ਮੁੱਲ ਫਿਰ?
ਇਹ ਆਪਾਂ ਜਾਇਜ਼ ਹੀ ਪਾਉਣੀ ਆ, ਉਧਰ ਮਈ ਤੋਂ ਅੱਜ ਨੱਬੇ ਦੀ ਆ, ਪਰ ਆਪਾਂ ਅੱਸੀ ਹਜ਼ਾਰ ਦੀ ਦੇ ਦੇਣੀ ਆ, ਠੀਕ ਆ।
ਹਾਂ, ਚਲ ਦੋ ਹੀ ਹੋਰ ਛੱਡ ਦੋ, ਅਠੱਤਰ।
ਨਹੀਂ ਦੋ ਛਡਾਉਣੇ ਆ, ਲੈ ਦੱਸ, ਚੱਲ ਦੋ ਛੱਡ ਦਾਂਗੇ ਕੋਈ ਨੀ।
ਚੱਲ ਜਾਣ ਦੋ, ਕੋਈ ਨਹੀਂ। ਛਡਾਣੇ ਆ, ਹੋਰ ਛਡਾਣੇ ਆ।
ਹਾਂਜੀ, ਇਹ ਵੀ ਨੀਲੀ ਦੀ ਆ, ਠੀਕ ਆ, ਇਹ ਵੀ ਸੂਈ ਆ, ਆਵੇ ਕੱਟਾ।
ਇਹ ਵੀ ਗੱਬਣ। ਅੱਛਾ, ਲਓ ਜੀ, ਇਹ ਵੀ ਸੂਈ ਆ, ਇਹ ਵੀ ਕਰੋ ਚੈੱਕ।
ਹਾਂਜੀ ਹਾਂਜੀ, ਨੀਲੀ ਦੀ ਇਹ ਵੀ ਸੂਈ ਆ। ਹਾਂ, ਇਹ ਵੀ ਮੈਂ ਬਹੁਤ ਚੰਗੀ ਦੁੱਧ ਵਾਲੀ ਆ, ਤੀਜਾ ਸੂਆ, ਦੁੱਧ ਹੁਣ ਵੀ ਕੋਈ ਅੱਠ ਨੌ ਕਿਲੋ, ਨੌ ਕਿਲੋ ਹੁਣ ਵੀ ਹੋਊਗਾ।
ਆ ਜਾਓ ਜੀ, ਆ ਜਾਓ।
ਮੈਂ ਬਹੁਤ ਚੰਗੀ ਸਿੰਗ ਸੁੰਗਰੀ ਬੜੀ ਚੰਗੀ ਆ। ਬੱਚੇ ਦੇ ਲੈ ਜੀ ਬਾਗਾ, ਬੱਚਾ ਵਿਖਾਲਦੀ ਤਾਂ
ਤੇ ਇਹਦਾ ਮੁੱਲ ਬਾਜੀ ਫਿਰ?
ਇਹਦਾ ਵੀ ਆਪਾਂ ਜਾਇਜ਼ ਹੀ ਪਾ ਦਈਏ, ਨੱਬੇ ਦੀ ਪਾ ਦਈਏ, ਹੋਰ ਘੱਟ ਕਰ ਦਈਏ ਚਾ ਪਚਾਸੀ ਦੀ, ਠੀਕ ਆ?
ਹਾਂਜੀ, ਨਹੀਂ ਭਾਜੀ, ਹੋਰ ਜਾਇਜ਼ ਕਰੀਏ।
ਨਹੀਂ ਨਹੀਂ ਜਾਇਜ਼ ਆ ਮਾਮਾ।
ਕਿੰਨਾ? ਦੱਸ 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 ਦੋ।
ਕੀ ਆ?
ਇਹ ਅੱਸੀ ਦੀ ਜਾਣ ਦੋ।
ਲੈ ਦੱਸ, ਹੈ ਅੱਸੀ ਜੋ ਇਹ ਕੀ ਮਾਮਾ, ਮੈਂ ਬੜੀ ਚੰਗੀ ਆ ਦੱਸ।
ਮੈਂ ਕਿਹਾ ਸੱਤਰ ਨੂੰ ਕਹਿੰਦੇ ਫਿਰਦੇ ਜੀ।
ਲੈ ਦੱਸ, ਤੂੰ ਤੇ ਤੂੰ ਤੇ ਏਦਾਂ ਹੀ ਕਰ ਦੇਣਾ ਤੇ
ਚਲੋ ਕੋਈ ਨਹੀਂ, ਜਾਣ ਦੇ, ਚੱਲ ਜਾਣ ਦੇ।
ਚਲੋ।
ਚਲੋ ਜਾਣ ਅੱਸੀ ਹਜ਼ਾਰ ਦੇ।
ਚਲੋ।
ਵੇਲੋ ਛੱਡਣਾ ਕੁਝ।
ਨਹੀਂ ਨਹੀਂ ਨਹੀਂ, ਉਹ ਤੇ ਬਹੁਤ ਜ਼ਿਆਦੇ ਆ ਹੁਣ ਤੇ ਫਿਰ ਜਾਇਜ਼ ਨੇ ਉੱਦਾਂ ਹੀ ਪਾਤੀ ਆ, ਪੰਜ ਹਜ਼ਾਰ ਕਢਾਤਾ ਇਹਨੇ।
ਹੈ, ਚੱਲ ਰਹਿਣ ਦੇ। ਚਲੋ ਲਓ ਜੀ, ਆਹੀ ਅੱਠ ਨੌ ਲੱਖ ਝੋਟੀਆਂ ਮੱਝਾਂ ਸੇਲ ਆ, ਤੇ ਬਾਕੀ ਮੇਰਾ ਵੀ ਇੱਥੇ ਆ ਕੇ ਆ ਚੁਆਈ ਕਰੋ, ਪਾਸ ਕਰੋ, ਚੈੱਕ ਕਰੋ, ਠੀਕ ਹੈ।
ਦੁੱਧ ਵਾਲੀਆਂ ਮੱਝਾਂ ਕੋਈ ਗੱਲ ਨਹੀਂ ਆ ਵੀ ਮੱਝ ਦਾ ਲੈ ਜਾਊ, ਯਾਦ ਕਰੂਗਾ।
ਹਾਂ ਯਾਰ, ਵਾਕਈ ਸਹੀ ਗੱਲ।
ਵੀਹ ਕਿਲੋ ਦੀ ਮੈਂ ਦੀ ਗਰੰਟੀ ਆ, ਹੁਣ ਵੀ ਸੋਲਾਂ ਕਿਲੋ ਦਾ ਮਰਜ਼ੀ ਚੋ ਕੇ ਖੜੇ।
ਚਲੋ ਤੇ ਬੋਲੋ ਫਿਰ ਨੰਬਰ ਜੀ।
ਹਾਂਜੀ ਹਾਂਜੀ। ਨੰਬਰ ਆਪਣਾ ਅਠਾਨਵੇਂ ਸੱਤ ਅੱਸੀ ਇਕਵੰਜਾ ਤਿੰਨ ਅੱਸੀ, ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।